ਭਾਈ ਕੀ ਨਾਮ ਹੈ ਆਪਣਾ ਪੰਨਾ ਲਾਲ ਮੇਰਾ ਨਾਮ ਜੀ ਕਿੱਥੇ ਰਹਿਣ ਵਾਲੇ ਹੋ ਪ੍ਰਾਣਾ ਬਜ਼ਾਰ ਬੱਲਾਂ ਵਾਲੀ ਗਲੀ ਚ ਕੀ ਘਟਨਾ ਵਾਪਰੀ ਹੈ ਜੀ ਘਟਿਆ ਵੀ ਇਹ ਮੈਂ ਲੰਮੇ ਪੇ ਦਾ ਹੀ ਘਰ ਮੈਂ ਘਰ ਮੌਜੂਦ ਹੈਗਾ ਸੀਗਾ ਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਤੇ ਉਹਦੇ ਨਾਲ ਧਮਾਕਾ ਹੋਇਆ ਵਾ ਧਮਾਕਾ ਹੋਣ ਦੇ ਕਾਰਨ ਫੇਰੇ ਜਿਹੜਾ ਨਾ ਨੁਕਸਾਨ ਹੋਇਆ ਬੜਾ ਇਹ ਅਸਮਾਨੀ ਬਿਜਲੀ ਪਈ ਆਸਮਾਨੀ ਬਿਜਲੀ ਪਈ ਹੈ ਤੇ ਕੀ ਕੀ ਨੁਕਸਾਨ ਹੋਇਆ ਜੀ ਨੁਕਸਾਨ ਹੋਇਆ LCD ਟੁੱਟ ਗਿਆ ਨਮੀਟਰ ਟੁੱਟ ਗਿਆ ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਬੈਰੀਂਗ ਆ ਜਿਹੜੀ ਸਭ ਜਰੀਆ ਸਭ ਉੱਡ ਗਈ ਆ ਉੱਡ ਗਈ ਸਭ ਹੋ ਗਈ ਆ ਵਿੱਚੋਂ ਹੀ ਨਿਕਲ ਆਈ ਬਾਹਰ ਨਸ਼ਟ ਹੋ ਗਈ ਆ ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਕੀ ਹਾਂ ਅਚਾਨਕ ਹੀ ਹੋ ਗਿਆ ਜੱਕਦਮ ਹੀ ਹੋ ਗਿਆ ਧਮਾਕਾ ਹੋਇਆ ਜਰਾ ਤੇ ਉਹਦੇ ਨਾਲ ਇਹ ਘਟਨਾ ਜਰੀਆ ਵਾਪੀ ਕੋਈ ਨੌਲ ਕੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਨਹੀਂ ਨੁਕਸਾਨ ਨਹੀਂ ਹੋਇਆ ਕੋਈ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ ਉਦਾਂ ਵੈਸੇ ਘਰ ਦਾ ਜਰਾ ਨੁਕਸਾਨ ਹੋਇਆ ਬਾ ਕਾਰ ਤੇ ਲੱਗੀ ਹੋਰ ਵੀ ਕਿਸੇ ਦਿਨ ਸਾਹਮਣੇ ਆਇਆ ਹਾਂ ਗਲੀ ਚ ਹੋਇਆ ਵਾ ਕੀ ਹੋਇਆ ਉਹਨਾਂ ਦੀ ਮੇਰੇ ਖਿਆਲ ਐਲ ਸੀ ਡੀ ਅਨਵੇਟਰ ਵਗੈਰਾ ਹੋਏ ਨੇ ਉਹਨਾਂ ਦੇ ਠੀਕ ਹੈ ਹਾਂਜੀ